ਗੱਲ ਕਰਨੀ ਸੀ ਜੋ ਅੱਜ ਸੈਸ਼ਨ ਖਤਮ ਹੋਇਆ ਹੈ। ਸੈਸ਼ਨ ਕਾਹਦਾ, ਹੁਣ ਤਾਂ ਮਜ਼ਾਕ ਹੀ ਹੋ ਗਿਆ ਹੈ। ਮਤਲਬ ਇਹਨਾਂ ਨੇ ਰਾਜਨੀਤਿਗਿਆਂ ਕਹਿ ਲਓ ਜਾਂ ਸਿਆਸੀ ਬੰਦਿਆਂ ਨੇ ਪੰਜਾਬ ਦਾ ਤਾਂ ਮਜ਼ਾਕ ਬਣਾਇਆ ਹੀ ਪਿਆ ਸੀ, ਹੁਣ ਇਹਨਾਂ ਨੇ ਆਪ ਦਾ ਵੀ ਮਜ਼ਾਕ ਬਣਾ ਲਿਆ ਹੈ। ਔਰ ਨਾਲ ਨਾਲ ਜੋ ਅਸੈਂਬਲੀ ਹੈ ਜਾਂ ਕਹਿ ਲਓ ਪਾਰਲੀਮੈਂਟਰੀਅਨ ਸਿਸਟਮ ਹੈ, ਜਿਹਦੇ ਨਾਲ ਸਾਡਾ ਦੇਸ਼ ਚੱਲਦਾ ਹੈ ਜਾਂ ਸਾਡਾ ਸੂਬਾ ਚੱਲਦਾ ਹੈ, ਉਹ ਵੀ ਮਜ਼ਾਕ ਬਣਾਤਾ ਹੈ। ਨਹੀਂ ਤਾਂ ਮੈਨੂੰ ਦੱਸੋ, ਕਿੰਨੇ ਲੋਕ ਮਰ ਗਏ ਨੇ? ਕਿੰਨੇ? 5 ਲੱਖ ਕਿੱਲਾ ਇਹ ਸਰਕਾਰ ਦਾ ਕਹਿਣਾ ਹੈ, ਔਰ ਜਿਹੜੀ ਸੈਂਟਰ ਸਰਕਾਰ ਨੂੰ ਪ੍ਰੈਜੈਂਟੇਸ਼ਨ ਭੇਜੀ ਹੈ, 5 ਲੱਖ ਕਿੱਲਾ ਬਰਬਾਦ ਹੋ ਗਿਆ, 1996 ਪਿੰਡ ਬਰਬਾਦ ਹੋ ਗਏ ਨੇ। ਔਰ ਉਸ ਤੋਂ ਬਾਅਦ ਅੱਜ ਦੀ ਡਿਸਕਸ਼ਨ ਵੇਖੀ ਹੈ ਤੇ 2 ਦਿਨ ਪਹਿਲਾਂ ਦੀ ਡਿਸਕਸ਼ਨ ਦੇਖੀ ਹੈ, ਕੀ ਇਹ ਮੈਨੂੰ ਦੱਸਣਗੇ ਕਿ 20,000 ਕਰੋੜ ਮੰਗ ਰਹੇ ਨੇ ਸੈਂਟਰ ਤੋਂ, ਤੇ ਨਾਲ ਕਹਿ ਰਹੇ ਆ ਨਾਲ ਜੋ ਨੋ ਡਾਊਟ ਸੈਂਟਰ ਨੂੰ ਦੇਣਾ ਚਾਹੀਦਾ ਹੈ। ਅਸੀਂ ਖੁਦ ਕਹਿ ਚੁੱਕੇ ਹਾਂ, ਬੜੇ ਵਾਰੀ ਕਹਿ ਚੁੱਕੇ ਹਾਂ ਕਿ ਅਗਰ ਇੱਕ ਇੰਡਸਟਰੀਲਿਸਟ ਦਾ ਤੁਸੀਂ 47,500 ਕਰੋੜ ਰੁਪਇਆ ਮਾਫ ਕਰ ਸਕਦੇ ਹੋ, 23 ਦੇ ਵਿੱਚ ਕੀਤਾ ਤੁਸੀਂ, ਤਾਂ ਕੀ ਕਿਸਾਨਾਂ ਨੂੰ ਨਹੀਂ ਦੇ ਸਕਦੇ, ਜਿਹੜੇ ਕਿ ਦੇਸ਼ ਦਾ ਜਦੋਂ ਜਿੰਨੀ ਵੀ ਚਾਹੀਦੀ ਹੁੰਦੀ, ਕਣਕ ਚਾਹੀਦੀ ਹੋਵੇ ਤਾਂ 50% ਤੱਕ ਦੇ ਦਿੰਦੇ ਆ। ਝੋਨਾ, ਚੌਲ 20-20%, 25-25% ਤੱਕ ਹਿੱਸਾ ਪਾਉਂਦਾ ਹੈ ਪੰਜਾਬ, ਤੇ ਦਿੱਤਾ ਕੀ ਹੈ ਤੁਸੀਂ? 1600 ਕਰੋੜ। ਖੈਰ, ਉਹ ਤਾਂ ਸੈਂਟਰ ਵਾਲੇ ਸਹੀ, ਉਹਦੀਆਂ ਬੜੀਆਂ ਗੱਲਾਂ ਮੈਂ ਕਰ ਚੁੱਕਿਆ। ਸਾਡੇ ਸਟੇਟ ਵਾਲਿਆਂ ਨੇ ਕੀ ਕੀਤਾ ਹੈ? ਇੰਨੀ ਸੀਰੀਅਸ ਡਿਸਕਸ਼ਨ ਹੋਣੀ ਚਾਹੀਦੀ ਸੀ ਤੇ ਇਹਨਾਂ ਨੇ ਡਰਾਮਾ ਕੀ ਕੀਤਾ? ਕੀ ਇਹ ਦੱਸਣਗੇ ਕਿ ਕਿਸੇ ਆਪੋਜੀਸ਼ਨ ਵਾਲੇ ਨੇ ਕਿਹਾ ਹੈ, ਕਿਸੇ ਸਰਕਾਰੀ ਜਿਨ੍ਹਾਂ ਦੀ ਸਰਕਾਰ ਆ ਉਹਨਾਂ ਦੇ ਐਮਐਲਏ ਨੇ ਬੋਲਿਆ ਹੈ ਕਿ ਆਪਾਂ ਨੂੰ ਡੈਮਾਂ ਦੀ ਜਾਂਚ ਕਰਾਉਣੀ ਚਾਹੀਦੀ ਹੈ, ਪੌਂਗ, ਭਾਖੜਾ ਤੇ ਜਿਹੜਾ ਰਣਜੀਤ ਡੈਮ ਇਹਨਾਂ ਦੇ ਥੱਲੇ ਹੈ, ਕੀ ਉਹਦੀ ਜਾਂਚ ਹੋਊਗੀ ਕਿ ਉਹਨਾਂ ਨੇ ਪਹਿਲਾਂ ਹੀ ਇੰਨਾ ਲੈਵਲ ਹਾਈ ਕਿਉਂ ਰੇਜ਼ ਕਰ ਲਿਆ ਸੀ? ਮੈਂ ਤੁਹਾਨੂੰ ਦੱਸ ਚੁੱਕਿਆ, ਮੈਂ ਖੁਦ ਬੋਲ ਚੁੱਕਿਆ, 13 ਕਿ 14 ਅਗਸਤ ਦੀ ਗੱਲ ਹੈ, ਰੋਪੜ 'ਚ ਖੜ ਕੇ ਕਿਹਾ ਸੀ ਮੈਂ ਫਲੱਡ ਆਉਣ ਵਾਲੇ ਆ। ਮੈਂ ਕੋਈ ਜੋਤਸ਼ੀ ਨਹੀਂ ਸੀ, ਮੈਂ ਉਸ ਵਕਤ ਲੈਵਲ ਵੇਖ ਰਿਹਾ ਸੀ ਇਹਨਾਂ ਦਾ, ਔਰ ਜਿਸ ਤਰ੍ਹਾਂ ਅੱਗੇ ਬਾਰਿਸ਼ ਦੀ ਫੋਰਕਾਸਟ ਸੀਗਾ ਤੇ ਆਹੀ ਕੁਝ ਹੋਣਾ ਸੀ ਜੋ ਹੋ ਗਿਆ। ਕੀ ਇਹ ਕਹਿਣਗੇ, ਕੀ ਇਹ ਦੱਸਣਗੇ ਕਿ ਸੈਂਟਰ ਤੋਂ ਡਿਮਾਂਡ ਕਰਨ ਤੇ ਜਿਹੜਾ ਇਹਨਾਂ ਦੇ ਥੱਲੇ ਡੈਮ ਹੈ ਉਹਦੀ ਇੱਕ ਜੁਡੀਸ਼ੀਅਲ ਜਾਂਚ ਹੋ ਜੇ ਕਿ ਇਹਨਾਂ ਨੇ ਇੰਨਾ ਲੈਵਲ ਹਾਈ ਰੇਜ਼ ਕਿਉਂ ਕੀਤਾ ਹੈ? ਕੀ ਇਹਦਾ ਕੋਈ ਦੱਸੂਗਾ ਕਾਰਨ ਕਿ ਜਿਹੜੀ ਚੀਜ਼ ਸੈਪਟੰਬਰ ਦੇ ਐਂਡ ਤੇ ਫੁੱਲ ਹੋਣੀ ਚਾਹੀਦੀ ਸੀ, ਉਹ ਅਗਸਤ ਦੇ ਮਿਡ ਚ ਕਿਵੇਂ ਫੁੱਲ ਹੋ ਗਏ? ਜੇ ਗਲਾਸ ਭਰ ਹੀ ਗਿਆ ਤਾਂ ਜੋ ਕੁਝ ਪਊਗਾ ਡੁੱਲੂਗਾ ਹੀ। ਔਰ ਉਹ ਜੋ ਫਲੱਡ ਆਏ ਨੇ, ਡੈਮਾਂ ਦਾ ਡੁੱਲਿਆ ਹੋਇਆ ਪਾਣੀ ਹੈ, ਵਰਨਾ ਫਲੱਡ ਸਾਰੇ ਪਾਸੇ ਆਉਂਦੇ। ਖੈਰ, ਉਹ ਗੱਲਾਂ ਬੜੀਆਂ ਹੋ ਚੁੱਕੀਆਂ ਨੇ। ਕੀ ਇਹ ਸੀਰੀਅਸਨੈਸ ਜਾਂ ਇਹ ਕੋਈ ਜੋ ਗੱਲਾਂ ਹੋਣੀਆਂ ਚਾਹੀਦੀਆਂ ਸੀ ਜਿਸ ਤਰ੍ਹਾਂ ਦੀਆਂ ਅੱਜ ਸਾਡੇ ਸੈਸ਼ਨ 'ਚ ਹੋਈਆਂ ਨੇ?